ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਸੋ ਦੋਸਤੋ, ਅੱਜ ਵੀਡੀਓ ਲੈ ਕੇ ਆਏ ਹਾਂ ਆਪਾਂ। ਅੱਜ ਜਿਹੜੇ ਆਪਾਂ ਸਰੋਂ ਵੱਢੀ ਹੈ, ਉਸ ਥਾਂ ਦੀ ਬੁਹਾਈ ਕੀਤੀ ਹੈ। ਸੋ ਸਾਰੀ ਡਿਟੇਲ ਦੱਸਦੇ ਹਾਂ। ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਬੈਲ ਵਾਲਾ ਬਟਨ ਜ਼ਰੂਰ ਪ੍ਰੈਸ ਕਰ ਲਿਓ ਤਾਂ ਜੋ ਤੁਹਾਨੂੰ ਨਵੀਆਂ-ਨਵੀਆਂ ਨੋਟੀਫਿਕੇਸ਼ਨਸ ਮਿਲਦੀਆਂ ਰਹਿਣ। ਸੋ ਆਜੋ ਆਪਾਂ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਸਰੋਂ ਵਾਲੀ ਜਗ੍ਹਾ ਤੇ ਦੋ ਵਾਹਾਂ ਤਵੀਆਂ ਦੀਆਂ ਲਾਈਆਂ, ਦੂਰ ਤਵੀਆਂ ਦੀ ਲਾ ਕੇ ਆ ਇਸ ਤਰ੍ਹਾਂ ਵਾਹਣ ਬਣ ਗਿਆ। ਆ ਦੇਖ ਲਓ ਤੁਸੀਂ ਖੁਦ ਹੀ। ਫਿਰ ਇਸ ਤੋਂ ਬਾਅਦ ਦੇ ਵਿੱਚ ਹੁਣ ਆਪਾਂ ਇੱਕ ਵਾਹ ਹਲ ਹਲਾਂ ਦੀ ਲਾ ਕੇ ਉੱਪਰੋਂ ਪਾਣੀ ਨਾਲ ਭਰ ਦਿਆਂਗੇ। ਆਹ ਦੇਖੋ, ਸਾਰੇ ਸਰੋਂ ਦੇ ਕਰਚੇ ਵਿੱਚੇ ਮਲਚ ਕਰਤੇ ਆਪਾਂ। ਤੇ ਜੇਕਰ ਆਪਾਂ ਝੋਨੇ ਦੀ ਪਰਾਲੀ ਦੀ ਗੱਲ ਕਰੀਏ ਤਾਂ ਪਰਾਲੀ ਬਿਲਕੁਲ ਖਤਮ ਹੋ ਗਈ ਹੈ ਵਾਹਨ ਦੇ ਵਿੱਚੋਂ। ਆਹ ਦੇਖੋ, ਤਕਰੀਬਨ ਜੇਕਰ ਪਰਾਲੀ ਦੀ ਗੱਲ ਕਰੀਏ, ਪਰਾਲੀ ਸਿਰਫ ਪੰਜ ਤੋਂ ਸੱਤ ਪਰਸੈਂਟ ਵਾਹਨ ਦੇ ਵਿੱਚ ਰਹਿ ਗਈ ਆ। ਆਲਮੋਸਟ ਸਾਰੀ ਪਰਾਲੀ ਖਤਮ ਹੋ ਚੁੱਕੀ ਆ। ਇਹਨੂੰ ਦੋ ਪਾਣੀ ਲਾਏ ਸੀ ਸਿਰਫ ਆਪਾਂ, ਦੋ ਪਾਣੀਆਂ ਤੇ ਸਾਰੀ ਪਰਾਲੀ ਵਿੱਚੇ ਗਲ ਗਈ ਆ। ਸੋ ਇਹਦੇ ਨਾਲ ਕੀ ਹੈ, ਇੱਕ ਤਾਂ ਖਾਦ ਬਹੁਤ ਘੱਟ ਪਾਉਣੀ ਪਈ ਤੇ ਸਪਰੇਅ ਨਹੀਂ ਕਰਨੀ ਪਈ। ਫਿਰ ਦੂਸਰੀ ਗੱਲ, ਜ਼ਮੀਨ ਦੀ ਉਪਜਾਊ ਸ਼ਕਤੀ ਬਹੁਤ ਵੱਧਦੀ ਹੈ ਇਹਦੇ ਨਾਲ, ਕਿਉਂਕਿ ਜਿੰਨਾ ਆਪਾਂ ਸਮਾਨ ਮੰਨ ਲਓ ਫਸਲ ਚੋਂ ਕੱਢਦੇ ਹਾਂ ਜਾਂ ਵਾਹਣ ਚੋਂ ਕੱਢਦੇ ਹਾਂ ਆਪਾਂ, ਜਿੰਨਾ ਵੀ ਤੀਹ ਕੁਇੰਟਲ ਝੋਨਾ ਲਾ ਲਓ ਤੇ ਬਾਕੀ ਪਰਾਲੀ ਵੀ ਤੀਹ ਕੁਇੰਟਲ ਦੇ ਕਰੀਬ ਹੀ ਕਿੱਲੇ ਚੋਂ ਪਰਾਲੀ ਹੋ ਜਾਂਦੀ ਆ। ਉਹ ਸਾਰੀ ਆਪਾਂ ਕੱਢੀ ਜਾਂਦੇ ਆ ਤੇ ਵਿੱਚ ਪਾਉਣੇ ਇੰਨਾ ਸਮਾਨ ਹੈ ਨਹੀਂ। ਸੋ ਇਹਦੇ ਨਾਲ ਕੀ ਦਿਨੋਂ ਦਿਨ ਜ਼ਮੀਨ ਦੀ ਉਪਜਾਊ ਸ਼ਕਤੀ ਵੀ ਘਟਦੀ ਜਾਂਦੀ ਹੈ। ਸੋ ਕੋਸ਼ਿਸ਼ ਕਰਿਆ ਕਰੋ ਕਿ ਜਿੰਨਾ ਵੀ ਹੋ ਸਕੇ, ਜਿੰਨੀ ਵੀ ਰਹਿੰਦ ਖੂੰਹਦ ਹੁੰਦੀ ਆ ਫਸਲ ਦੀ, ਕਿਸੇ ਵੀ ਫਸਲ ਦੀ, ਕਣਕ ਦੀ, ਝੋਨੇ ਦੀ ਜਾਂ ਮੂੰਗੀ ਹੋ ਗਈ ਜਾਂ ਸਰ੍ਹੋਂ ਹੋ ਗਈ, ਕੋਈ ਵੀ ਫਸਲ ਲਾ ਲਓ, ਕੋਸ਼ਿਸ਼ ਕਰੋ ਉਹਦੀ ਜਿਹੜੀ ਵੀ ਰੂ ਰਹਿੰਦ ਖੂੰਹਦ ਹੈਗੀ ਆ ਉਹਨੂੰ ਵਿੱਚੇ ਮਲਚ ਕਰਿਆ ਕਰੋ। ਇੱਕ ਆ ਹੁਣ ਬਹੁਤ ਦੇਖਦੇ ਆ ਜਿਹੜੇ ਕਿਸਾਨ ਵੀਰ, ਮੰਨ ਲਓ ਤੂੜੀ ਬਣ ਗਈ ਆ, ਉਸ ਤੋਂ ਬਾਅਦ 'ਚ ਵਾਹਣ ਨੂੰ ਕਰਚੇ ਨੂੰ ਅੱਗ ਲਾ ਦਿੰਦੇ ਆ। ਉਹ ਤਾਂ ਯਾਰ ਕਰਚੇ ਬਿਲਕੁਲ ਖਤਮ ਹੋ ਜਾਂਦੇ ਆ, ਮਾੜੇ ਮਾੜੇ ਕਰਚੇ ਹੁੰਦੇ ਆ, ਉਹਨੂੰ ਅੱਗ ਲਾਉਣ ਦੀ ਤਾਂ ਜ਼ਰੂਰਤ ਨਹੀਂ। ਉਹ ਤਾਂ ਵਿੱਚੇ ਸਾਰੇ, ਜੇਕਰ ਤੁਸੀਂ ਤਵੀਆਂ ਵੀ ਮਾਰੋਗੇ, ਇੱਕ ਵਾਹ ਨਾਲ ਹੀ ਵਧੀਆ ਵਾਹਣ ਬਣ ਜਾਂਦਾ। ਕਈ ਕਈ ਕਿਸਾਨ ਵੀਰ ਬਹੁਤ ਅੱਗ ਲਾਉਂਦੇ ਆ ਉਸ ਕਰਚਿਆਂ ਨੂੰ ਵੀ, ਉਹਨਾਂ ਨੂੰ ਅੱਗ ਲਾਉਣ ਦੀ ਤਾਂ ਲੋੜ ਹੀ ਨਹੀਂ ਹੁੰਦੀ ਗੀ। ਜੇਕਰ ਉਹ ਥੋੜ੍ਹੇ ਥੋੜ੍ਹੇ ਤੋਂ ਵੀ ਤੁਸੀਂ ਸ਼ੁਰੂ ਕਰੋਗੇ ਤਾਂ ਵਾਹਣ 'ਚ ਕੁਛ ਤਾਂ ਖਾਦ ਦੀ ਖਾਦ ਖਾਦ ਹੋਊਗੀ। ਸੋ ਕੋਸ਼ਿਸ਼ ਕਰਿਆ ਕਰੋ, ਅੱਗ ਤੋਂ ਪਰਹੇਜ਼ ਕਰੋ।
ਤਾਂ ਜੋ ਆਪਣੀ ਉਪਜਾਊ ਸ਼ਕਤੀ ਵੱਧ ਸਕੇ ਜ਼ਮੀਨ ਦੀ। ਸੋ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਲਦੀ ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਵਿੱਚ। ਬਹੁਤ ਬਹੁਤ ਧੰਨਵਾਦ।